ਸ਼ਹਿਰ ਦਾ ਬਹੁਤ ਹੀ ਮਹੱਤਵਪੂਰਨ ਰੀਗੋ ਬਰਿਜ, ਜੋ ਕਿ ਅੰਗਰੇਜ਼ਾਂ ਦੇ ਸਮੇਂ ਤੋਂ ਬਣਿਆ ਹੋਇਆ ਬ੍ਰਿਜ ਹੈ ਅਤੇ ਰੀਗੋ ਬਰਿਜ ਸ਼ਹਿਰ ਅਤੇ ਪਿੰਡਾਂ ਨੂੰ ਆਪਸ ਵਿੱਚ ਜੋੜਨ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ ਅਤੇ ਇਸ ਬ੍ਰਿਜ ਨੂੰ ਬਣਾਉਣ ਦਾ ਸਮਾਂ ਸੀ ਉਹ ਪੂਰਾ ਹੋ ਚੁੱਕਾ ਹੈ ਅਤੇ ਪੁਲ ਹਾਲੇ ਤੱਕ ਬਣਾ ਕੇ ਮੁਕੰਮਲ ਨਹੀਂ ਕੀਤਾ ਗਿਆ, ਜਿਸ ਕਾਰਨ ਟ੍ਰੈਫਿਕ ਸਮੱਸਿਆ ਵੀ ਵੱਧਦੀ ਜਾ ਰਹੀ ਹੈ, ਜਿਸ ਸੰਬੰਧੀ ਸ਼ਹਿਰ ਵਾਸੀਆਂ ਵੱਲੋਂ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਵਿਸ਼ੇਸ਼ ਗੱਲਬਾਤ ਕੀਤੀ ਗਈ।
ਵੇਖੋ ਜੀ, ਇਹ ਜਿਹੜਾ ਰੀਗੋ ਬਰਿਜ ਹੈ, ਸਾਡੇ ਗੁਰੂ ਨਗਰੀ ਦੀ ਜਿਹੜੀ ਇੱਕ ਰੀੜ੍ਹ ਦੀ ਹੱਡੀ ਆਪਾਂ ਕਵਾਂਗੇ, ਕਿਉਂਕਿ ਇਹ ਜਿਹੜਾ ਪਿੰਡਾਂ ਵਾਲਿਆਂ ਨੂੰ ਵੀ ਬਹੁਤ ਵਧੀਆ ਇਹ ਜਿਹੜਾ ਪੁਲ ਆ, ਹਰ ਬੰਨੇ ਨੂੰ, ਹਰ ਰਸਤੇ ਨੂੰ ਜਾਣ ਲਈ ਇਹ ਪੁਲ ਜਿਹੜਾ ਜੋੜਦਾ ਸੀ ਸਾਰੇ ਰਸਤਿਆਂ ਨੂੰ। ਲੇਕਿਨ ਤਕਰੀਬਨ 2-2.5 ਸਾਲ ਤੋਂ ਇਹ ਜਿਉਂ ਪੁਲ ਜਿਹੜਾ ਬੰਦ ਪਿਆ, ਟ੍ਰੈਫਿਕ ਦੀ ਵੀ ਸਮੱਸਿਆ ਬਹੁਤ ਜ਼ਿਆਦਾ ਵਧੀ ਆ, ਜਿਹਦੇ ਬਾਰੇ ਕਈ ਵਾਰੀ ਸਮੇਂ-ਸਮੇਂ 'ਤੇ ਵਿਚਾਰ ਵਟਾਂਦਰੇ ਹੁੰਦੇ ਰਹਿੰਦੇ ਆ। ਲੇਕਿਨ ਕਈ ਵਾਰੀ ਇਹ ਜਿਹੜਾ ਪੁਲ ਬਣ ਰਿਹਾ, ਇਹਨਾਂ ਦੇ ਠੇਕੇਦਾਰਾਂ ਨਾਲ ਵੀ ਸਾਡੀ ਗੱਲ ਹੋਈ ਆ, ਲੇਕਿਨ ਸਾਨੂੰ ਲੱਗਦਾ ਵੀ ਅਜੇ ਸ਼ਾਇਦ 2-2.5 ਸਾਲ ਇਹਨਾਂ ਨੇ ਹੋਰ ਅਜੇ ਲਾਉਣੇ ਆ, ਕਿਉਂਕਿ ਅਜੇ ਪੂਰੀ ਤਰ੍ਹਾਂ ਢੱਠਿਆ ਹੀ ਨਹੀਂ ਤੇ ਬਣਨਾ ਕਿੱਥੋਂ ਆ। ਬਾਕੀ ਸ਼ਹਿਰ ਦੇ ਵਿੱਚ ਲੋਕ ਬਹੁਤ ਦੁਖੀ ਨੇ ਇਹ ਪੁਲ ਕਰਕੇ, ਕਿਉਂਕਿ ਟ੍ਰੈਫਿਕ ਦੀ ਬਹੁਤ ਸਮੱਸਿਆ ਦਿਨੋਂ ਦਿਨ ਵੱਧਦੀ ਜਾ ਰਹੀ ਆ। ਆਪਾਂ ਗੋਲਬਾਗ ਵਾਲੀ ਸਾਈਡ ਨੂੰ ਵੀ ਚੱਲ ਜਾਈਏ, ਉੱਧਰ ਵੀ ਜਾਮ, ਜੇ ਆਪਾਂ ਲੋਹ ਵਾਲੇ ਦੀ ਸਾਈਡ ਨੂੰ ਚੱਲ ਜਾਈਏ ਤਾਂ ਵੀ ਜਾਮ, ਮਤਲਬ ਜਾਮ ਹੀ ਜਾਮ ਆ ਚਾਰ ਚੁਫੇਰੇ। ਅਗਰ ਇਹ ਪੁਲ ਜਿਹੜਾ ਬਹੁਤ ਜਲਦੀ ਤਿਆਰ ਹੋ ਜਾਵੇ, ਸਰਕਾਰ ਥੋੜ੍ਹਾ ਦਬਾਅ ਪਾਵੇ, ਇਹਨੂੰ ਜਲਦੀ ਤਿਆਰ ਕਰਵਾਵੇ ਪੁਲ ਨੂੰ, ਤੇ ਘੱਟ ਤੋਂ ਘੱਟ ਵੀ ਨਹੀਂ ਤੇ 70 ਤੋਂ 75% ਟ੍ਰੈਫਿਕ ਸਮੱਸਿਆ ਜਿਹੜੀ ਆ ਉਹ ਹੱਲ ਹੋ ਸਕਦੀ ਆ ਔਰ ਸਾਰਿਆਂ ਨੂੰ ਆਉਣਾ ਜਾਣਾ ਜਿਹੜਾ ਇਸ ਪੁਲ ਤੋਂ ਜਿਹੜਾ ਸੌਖਾ ਹੋ ਸਕਦਾ। ਅਸੀਂ ਤੇ ਇਹੋ ਹੀ ਬੇਨਤੀ ਕਰਦੇ ਹਾਂ ਔਰ ਇਹ ਮੰਗ ਵੀ ਕਰਦੇ ਹਾਂ ਮਾਣਯੋਗ ਸਾਡੇ ਜਿਹੜੇ ਡੀਸੀ ਸਾਹਿਬ ਤੋਂ ਕਿ ਡੀਸੀ ਸਾਹਿਬ, ਇਹਨਾਂ ਨੂੰ ਪੁੱਛਿਆ ਜਾਵੇ ਬੁਲਾ ਕੇ ਵੀ ਕਿੰਨਾ ਕੁ ਟਾਈਮ ਇਹਨਾਂ ਹੋਰ ਲਾਉਣਾ, ਤਾਂ ਕਿ ਜਿਹੜੀ ਇਹ ਲੋਕਾਂ ਨੂੰ ਸਮੱਸਿਆ ਆ ਰਹੀਆਂ ਨੇ, ਇਹ ਸਮੱਸਿਆ ਦਾ ਹੱਲ ਜਿਹੜਾ ਜਲਦੀ ਤੋਂ ਜਲਦੀ ਕੱਢਿਆ ਜਾਵੇ।
ਸ਼ਹਿਰ ਦਾ ਬਹੁਤ ਹੀ ਮਹੱਤਵਪੂਰਨ ਬ੍ਰਿਜ, ਜਿਸ ਨੂੰ ਕਿ ਰੀਗੋ ਬ੍ਰਿਜ ਦੇ ਨਾਮ ਤੋਂ ਜਾਣਿਆ ਜਾਂਦਾ ਹੈ, ਔਰ ਅੰਗਰੇਜ਼ਾਂ ਦੇ ਸਮੇਂ ਤੋਂ ਪਹਿਲਾਂ ਦਾ ਜਿਹੜਾ ਇਹ ਪੁਲ ਹੈ, ਔਰ ਇਸ ਪੁਲ ਦੀ ਖਾਸੀਅਤ ਇਹ ਹੈ ਕਿ ਹਰ ਕੜੀ ਨੂੰ ਆਪਣੇ ਆਪ ਨਾਲ ਜੋੜਦਾ, ਚਾਹੇ ਸ਼ਹਿਰ ਨੂੰ, ਚਾਹੇ ਪਿੰਡਾਂ ਨੂੰ, ਦੂਰ ਦੁਰਾਡੇ ਨੂੰ, ਹਰ ਕੜੀ ਨੂੰ ਆਪਣੇ ਨਾਲ ਜੋੜਦਾ ਹੈ ਤੇ ਸ਼ਹਿਰ ਦੇ ਹਰ ਲੋਕਾਂ ਨੂੰ ਕਾਫੀ ਜਿਹੜਾ ਇਹਦੇ ਨਾਲ ਲਾਹਾ ਮਿਲਦਾ ਹੈ ਇਸ ਪੁਲ ਦੇ ਨਾਲ। ਪਰ ਹੁਣ ਇਹਨੂੰ ਢਾਇਆ ਗਿਆ, ਪਰ ਜਿਹੜਾ ਸਮਾਂ ਸਰਕਾਰ ਨੇ ਕਿਹਾ ਸੀਗਾ ਉਹ ਤੋਂ ਜ਼ਿਆਦਾ ਸਮਾਂ ਲੋਕਾਂ ਦਾ ਆਖਣਾ ਕਿ ਹੋ ਚੁੱਕਾ, ਪਰ ਹਾਲੇ ਤੱਕ ਲੋਕਾਂ ਨੂੰ ਸਮਰਪਿਤ ਨਹੀਂ ਕੀਤਾ ਗਿਆ ਪੁਲ ਬਣਾ ਕੇ। ਤੇ ਸੋ ਸ਼ਹਿਰ ਵਾਸੀਆਂ ਦੀ ਪਹਿਲ ਦੇ ਆਧਾਰ ਤੇ ਇੱਕੋ ਹੀ ਮੰਗ ਹੈ ਕਿ ਪਹਿਲ ਦੇ ਆਧਾਰ ਤੇ ਜਲਦ ਤੋਂ ਜਲਦ ਇਹ ਰੀਗੋ ਬ੍ਰਿਜ ਦਾ ਕੰਮ ਜਿਹੜਾ ਢਿੱਲਾ ਪਿਆ ਹੈ, ਇਹਨੂੰ ਤੇਜ਼ੀ ਨਾਲ ਜਲਦੀ ਕੀਤਾ ਜਾਵੇ, ਤਾਂ ਜੋ ਮੁਕੰਮਲ ਕਰਕੇ ਲੋਕਾਂ ਨੂੰ ਸਮਰਪਿਤ ਕੀਤਾ ਜਾਵੇ ਔਰ ਲੋਕ ਇਸ ਦਾ ਲਾਭ ਲੈਣ, ਸ਼ਹਿਰ ਅਤੇ ਪਿੰਡਾਂ ਥਾਵਾਂ ਤੇ ਪਹੁੰਚਣ ਲਈ ਜਿਹੜਾ ਸਹੂਲਤ ਉਹਨਾਂ ਨੂੰ ਮਿਲੇ ਔਰ ਸ਼ਹਿਰ ਵਿੱਚ ਜਿਹੜੀ ਟ੍ਰੈਫਿਕ ਵੱਧਦੀ ਹੈ ਉਹ ਥੋੜ੍ਹੀ ਘਟ ਸਕੇ ਤੇ ਲੋਕਾਂ ਨੂੰ ਇੱਕ ਸਾਈਡ ਤੋਂ ਦੂਸਰੀ ਸਾਈਡ ਜਾਣ ਦੇ ਵਿੱਚ ਕੋਈ ਵੀ ਦਿੱਕਤ ਅਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, ਫਾਸਟਵੇ ਨਿਊਜ਼, ਅੰਮ੍ਰਿਤਸਰ।